ਵੀਰੇ ਆਹ ਦੇਖੋ ਸੱਪ, ਤੇ ਆਹ ਨਾ ਆਪਣੇ ਵੇਲ ਲੱਗੀ ਹੋਈ ਸੀ ਕੱਦੂਆਂ ਦੀ। ਹਾਂ, ਤੇ ਇੱਥੇ ਵਾਹਵਾ ਦੇਖ ਲਿਆ ਮੈਂ ਇਹਨੂੰ। ਦੀਪੂ ਓਏ, ਆ ਦੀਪੂ, ਦੀਪੂ ਓਏ, ਇਹ ਭੈਣ ਚੋ ਕੋਈ ਗੱਲ ਸੁਣਦੇ ਹੁੰਦੇ ਆ? ਇੱਥੋਂ ਸੋਟੀ ਲਿਆ, ਸੋਟੀ ਲਿਆ, ਸੋਟੀ, ਛੇਤੀ ਕਰ। ਹੁਣ ਕੀ ਢੂਏ ਚ ਲੈਣੀ ਆ, ਬਸ ਵੜ ਗਿਆ।